ਅਸੀਂ ਲਟਾਲੀਏ ਚੰਡੀਗੜ੍ਹ ਨੂੰ ਅਸੀਂ ਲਟਾਲੀਏ ਭਾਵਾਂ ਦੇ ਹੱਕਾਂ ਨੂੰ ਅਸੀਂ ਲਟਾਲੀਏ ਤੇ ਫਿਰ ਬਾਰਡਰ ਅਸੀਂ ਬੰਦ ਕਰਾ ਲਈਏ ਵਾਧਾ ਬਾਰਡਰ ਬੰਦ ਕਰਾ ਲਈਏ ਅਟਾਰੀ ਦਾ ਬਾਰਡਰ ਬੰਦ ਕਰਾ ਲਈਏ ਫਰੋਈਪੁਰ ਦਾ ਸੁਲੇਮਾਨੀ ਦੀ ਬਾਰਡਰ ਬੰਦ ਕਰਾ ਲਈਏ ਦੂਜੇ ਪਾਸੇ ਫਰੋਈਪੁਰ ਦਾ ਸਹਨੀ ਵਾਲਾ ਅਸੀਂ ਬੰਦ ਕਰਾ ਲਈਏ ਤੇ ਫਿਰ ਉਹ ਨੇਪਾਲ ਦਾ ਬਾਰਡਰ ਵੀ ਖੋਲ ਦੇਣ ਉਹ ਬੰਗਲਾਦੇਸ਼ ਦਾ ਵੀ ਖੋਲ ਦੇਣ ਸਾਡੇ ਤਾਰਾਂ ਤੇ ਲਾ ਦੇਣ ਚਿੱਟਾ ਅਸੀਂ ਵਰਤਵਾ ਲਈਏ ਨੌਜਾਨਾਂ ਨੂੰ ਅਸੀਂ ਬਣਵਾ ਲਈਏ ਤੇ ਫਿਰ ਜੇ ਸਾਰਾ ਕੁਝ ਕਰਾਈ ਦੇ ਫਿਰ ਹੁਣ ਰਾਜ ਕੌਣ ਕਰੂਗਾ ਵੀ ਇਹ ਤਾਂ ਮੇਰੀ ਬੀੜੀ ਆ ਕਿਹਨੇ ਸਿਆਸਤ ਨਹੀਂ ਕਰਨੀ ਚਾਹੀਦੀ ਹੁਣ ਸਿਆਸਤ ਫਿਰ ਮੋਦੀ ਕਰੂਗਾ ਜੀ ਕਿ ਦਰਵਾਜ਼ਾ ਢਾਉਣ ਵਾਲੇ ਕਰਨਗੇ ਗਲਾਂ 'ਚ ਟਾਇਰ ਪਾਉਣ ਵਾਲੇ ਗੁਰੂ ਦੀ ਬੇਦਬੀ ਕਰਨ ਵਾਲੇ ਕਰਨਗੇ ਸਿਆਸਤ ਹੀ ਅਸੀਂ ਕਰਾਂਗੇ ਬਾਦਸ਼ਾਹੀ ਸਾਡੀ ਹੋ ਗਈ ਜੇ ਮਰਨ ਵਾਲੇ ਅਸੀਂ ਆ ਤੇ ਰਾਜ ਕਰਨ ਵਾਲੇ ਅਸੀਂ ਰਵਾਂਗੇ ਇਸ ਕਰਕੇ ਮੈਂ ਤੁਹਾਨੂੰ ਇਹ ਸੇ ਕਰਕੇ ਕਹਿਣਾ ਹੈ ਕਿ ਭਾਈ ਅਮਰਤਪਾਲ ਸਿੰਘ ਕਰ ਕਰ ਸਨੇਹਾ ਪਛਾਦਿਓ ਦੁਨੀਆ ਉੱਠ ਖੜੀ ਆ ਅਮਰਤਪਾਲ ਨੇ 4.5 ਲੱਖ ਰੋਟ ਤੋਂ ਵੱਧ ਦਿੱਤਨਾ ਨਾਰੇ ਨਾਜ ਤੇ ਮੇਰੇ ਸਾਡੀਆਂ ਵੀ ਅਰਦਾਸਾਂ ਮੈਂ ਸਭ ਤੋਂ ਪਹਿਲਾਂ ਗਵਰਨਰ ਜੀ ਨੂੰ ਕਿਸੇ ਨੇ ਸਾਰ ਨਾ ਸੁਣੀ ਤੇ ਦਹਿਸ਼ਤ ਆ ਕਿ ਜੀ ਮੈਂ ਪਹਿਲੀ ਵਾਰੀ ਆਪਣੀ ਪਾਰਟੀ ਨੂੰ ਲੈ ਕੇ ਪੁਹੀਆਂ ਸਾਰੀ ਟੀਮ ਨੂੰ ਗਵਰਨਰ ਕੋਲੇ ਗਿਆ ਜਿਆਰਾ ਮੈਂਬਰੀ ਜਿਹਾ ਸੀ ਅਸੀਂ ਪਹੁੰਚ ਗਏ 60 ਬੰਦੇ ਤੇ ਅਸੀਂ ਗਵਰਨਰ ਨੂੰ ਕਿਹਾ ਕਿ ਭਗਵੰਤ ਮਾਨ ਤੇ ਮੋਦੀ ਗਲਤ ਕਰ ਰਿਹਾ ਹੈ ਦੀ ਇਨਕੁਆਇਰੀ ਕਰ ਕਿਉਂਕਿ ਗਵਰਨਰ ਕਰ ਸਕਦਾ ਤੇ ਐਨਐਸਐ ਗਲਤ ਲੱਗੀ ਆ ਫਿਰ ਉੱਥੇ ਮੈਂ ਕਹਿ ਕੇ ਆਇਆ ਕਿ ਹੁਣ ਇੱਕ ਦੂਬਾਰ ਤੁਹਾਡੇ ਦੁਆਰੇ ਨਹੀਂ ਆਉਣਾ ਅਸੀਂ ਲੇਲੜੀਆਂ ਨਹੀਂ ਕਰਦੀਆਂ ਨਾ ਸਾਡੀ ਪ੍ਰਧਾਨ ਮੰਤਰੀ ਨੇ ਸੁਣੀ ਹੈ ਨਾ ਪ੍ਰੈਜ਼ੀਡੈਂਟ ਨੇ ਸੁਣੀ ਹੈ ਨਾ ਸਾਡੀ ਗੱਲ ਐਮਪੀ ਕਿਸੇ ਨੇ ਸੁਣੀ ਹੈ ਨਾ ਰਾਜ ਸਭਾ ਦੇ ਮੈਂਬਰ ਨੇ ਸੁਣੀ ਹੈ ਨਾ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਸੁਣੀ ਹੈ ਨਾ ਥੱਲੀਆਂ ਅਦਾਲਤਾਂ ਨੇ ਸੁਣੀ ਹੈ ਨਾ ਸਾਡੀ ਗੱਲ ਨੈਸ਼ਨਲ ਹਿਊਮਨ ਰਾਈਟਸ ਨੇ ਕੋਈ ਹੈ ਨਾ ਪੰਜਾਬ ਹਿਊਮਨ ਰਾਈਟਸ ਨੇ ਕਮਿਸ਼ਨ ਹੀ ਹੈ ਨਾ ਸਾਡਾ ਮinority ਕਮਿਸ਼ਨ ਦਾ ਚੇਅਰਮੈਨ ਜਿਹੜਾ ਸਿੱਖਾਂ ਦੀ ਤਰਜਮਾਨੀ ਕਰਦਾ ਨਾ ਉਹਨੇ ਸੁਣੀ ਹੈ ਨਾ ਉਹਨੇ ਸਰਕਾਰ ਨੂੰ ਪੁੱਛਿਆ ਨਾ ਉਹਨੇ ਜਵਾਬ ਤਲਬੀ ਕੀਤੀ ਹੈ ਸਾਡੀ ਗੱਲ ਨਾ ਮੁੱਖ ਮੰਤਰੀ ਨੇ ਸੁਣੀ ਹੈ ਨਾ 92 ਐਮਐਲਏ ਨੇ ਸੁਣੀ ਹੈ ਤੇ ਫਿਰ ਤੇਰੇ ਦੁਆਰੇ ਨਹੀਂ ਆਉਂਦੇ ਅਸੀਂ ਲੇਲੜੀਆਂ ਕਰਦੇ ਅਸੀਂ ਗੁਰੂ ਗ੍ਰੰਥ ਸਾਹਿਬ ਅਗੇ ਅਰਦਾਸ ਕਰਾਂਗੇ ਜੇ ਗੁਰੂ ਗ੍ਰੰਥ ਸਾਹਿਬ ਸਿਰ ਵੱਡੇ ਤੋਂ ਬੱਬਾ ਦੀਪ ਸਿੰਘ ਨੂੰ ਲੜਾ ਸਕਦਾ ਜੇ ਬੱਬਾ ਗੁੰਡਿਆਂ ਤੋਂ ਅਰਥ ਕਰਾ ਸਕਦਾ ਜੇ 6ਵੇਂ ਪਾਤਸ਼ਾਹ ਜਿਹੜੀ ਜੋਤ ਗੁਰੂ ਗ੍ਰੰਥ ਸਾਹਿਬ ਜਦਸਵਾਂ ਪਾਤਸ਼ਾਹ ਤੋਂ ਗਈ ਹੈ ਉਹ ਜੋਤ 52 ਰਾਜਿਆਂ ਤੋਂ ਉਹਨੂੰ ਛਡਾ ਸਕਦੀ ਹੈ ਤੇ ਫਿਰ ਜਿੱਤਣਾ ਜਿਤਾਉਣਾ ਤੇ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਦੇ ਪਹੁੰਚਾਉਣਾ ਤੇ ਸਿੱਖਾਂ ਨੂੰ ਪਾਰਲੀਮੈਂਟ ਦੇ ਪਹੁੰਚਾਉਣਾ ਤੇ ਸਿੰਘਾਂ ਨੂੰ ਜਿਤਾਉਣਾ ਨਿੱਕੀਆਂ ਮੋਟੀਆਂ ਗੱਲਾਂ ਇਸ ਕਰਕੇ ਫਿਰ ਜਦੋਂ ਸਾਰੇ ਬਸਤੇ ਬੰਦ ਹੋ ਗਏ ਸਭ ਦਾ ਆਂਦੀ ਤਾਰਾ 14 19 ਦੀ ਲੰਘਣਾ ਹੋ ਗਈ ਫਰੀडम ਆਫ ਸਪੀਚ ਚੋਗੀ ਉਹਦੇ ਤੇ پابੰਦੀ ਲੱਗਦੀ ਛੋਟ ਫਿਲਮੀডিয়া ਬੰਦ ਕਰ ਦੋ ਅਕਾਊਂਟ ਬੰਦ ਕਰ ਦੋ ਕਿਉਂਕਿ ਚੰਗੀਆਂ ਗੱਲਾਂ ਬੰਦ ਕਰ ਦੋ ਮੋਦੀ ਮੀਡੀਆ ਸਾਡੀ ਗੱਲ ਹੀ ਨਹੀਂ ਕਰਦਾ ਜਿਹੜੇ ਤੁਹਾਡੇ ਨੌਜਵਾਨ ਗੱਲਾਂ ਕਰਦੇ ਉਹਦੇ ਬੰਦ ਕਰ ਦੋ ਇਹ ਵੀ ਗੈਰਕਾਨੂੰਨੀ ਕਿਹੜੇ ਮੀਡੀਆ ਤੇ پابੰਦੀ ਨਹੀਂ ਲਾ ਸਕਦਾ ਤੇ ਫੇਰ ਜੇ ਬੰਦਾ ਚਾਵੇ ਆਪਣਾ ਪੱਖ ਰੱਖੇ ਉਹਨੂੰ ਫੜੀ ਨਹੀਂ ਸਕਦਾ ਅਮਰਤਪਾਲ ਕੀ ਗੱਲਾਂ ਕੀ ਤੇ ਦੱਸੋ ਦੱਸੋ ਕੀ ਕੀਤਾ ਕੋਈ ਨਹੀਂ ਹਾਂ ਅਮਰਿਸ਼ ਕਹਿੰਦਾ ਸੀ ਜੇ ਅੰਦਰ ਚਿਕਾਉਣਾ ਗਣਾ ਤੇ ਫਿਰ ਸਾਰੇ ਅੰਦਰ ਹੋਣੀ ਚਾਹੀਦੀ ਹੈ ਸਾਰੇ ਵੀਰਾਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਨਸ਼ਾ ਪੰਜਾਬ ਦੇ ਵਿੱਚ ਆ ਗਿਆ ਆਪਾਂ ਤਾਂ ਚੁੱਪ ਰਹੇ ਨਸ਼ਾ ਜ਼ਿਲ੍ਹਿਆਂ ਦੇ ਵਿੱਚ ਆ ਗਿਆ ਆਪਾਂ ਤਾਂ ਚੁੱਪ ਰਹੇ ਨਸ਼ਾ ਪਿੰਡਾਂ ਦੇ ਵਿੱਚ ਆ ਗਿਆ ਆਪਾਂ ਤਾਂ ਚੁੱਪ ਰਹੇ ਨਸ਼ਾ ਘਰਾਂ ਦੇ ਵਿੱਚ ਆ ਗਿਆ ਤਾਂ ਚੁੱਪ ਰਹੇ ਨਸ਼ੇ ਨਾ ਹਾਡੇ ਮੁੰਡੇ ਦਲਾਂ ਦਲ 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 ਦੇ ਵਿੱਚ ਫਸਦੇ ਗਏ ਅਸੀਂ ਤਾਂ ਜੋ ਕਰੇ ਭਾਈ ਅਮਰਪਾਲ ਸਿੰਘ ਜੀ ਆਗੇ ਉਹਨਾਂ ਨੇ ਨਸ਼ਾ ਛਡਾਉਣਾ ਸ਼ੁਰੂ ਕਰਤਾ ਵੇਖੋ ਮੈਂ ਉੱਥੇ ਪੜਾ ਤੇ ਜਾਂਦਾ ਰਿਆਂ ਘੜ ਤੋਂ ਘਟ 100 150 ਬੰਦਾ ਜਿਹੜਾ ਲਾਗੇ ਬਹਿ ਕੇ ਅਸੀਂ ਗੱਲਬਾਤ ਕਰਨੀ ਭਾਈ ਸਾਹਿਬ ਦੇ ਨਾਲ ਪੀਰ ਚੰਦ ਸਿੰਘ ਦੇਖਲਾ ਕਿੰਨੇ ਬੱਚਿਆਂ ਦਾ ਨਸ਼ਾ ਛਡਾਤਾ ਕਿੰਨਿਆਂ ਨੂੰ ਚੋਲੇ ਪਵਾ ਤੇ ਅੰਮ੍ਰਿਤਧਾਰੀ ਬਣ ਗਏ ਆ ਵੇਖੋ ਅਮਰਤ ਛਕਾਉਣਾ ਪਾਣੀ ਬਾਣੇ ਦੇ ਨਾਲ ਜੋੜਨਾ ਇਹ ਤੇ ਇੱਕ ਸੂਰਮੇ ਦਾ ਹੀ ਕੰਮ ਹੁੰਦਾ ਇਹ ਜਿੰਨਾਂ ਨੇ ਨਸ਼ਾ ਹਨੂ ਲਾਇਆ ਹੀ ਉਹਨਾਂ ਨੂੰ ਅਹੀਂ ਵੋਟਾਂ ਪਾ ਕੇ ਜਿਤਾਉਂਦੇ ਰਹੇ ਤੇ ਹਨੂ ਨਸ਼ੇ ਨਸ਼ੇ ਦੀ ਦਲਦਲ ਦੇ ਵਿੱਚ ਧੱਕ ਦੇ ਰਹੇ ਸੋ ਅੱਜ ਜਿਹੜੇ ਬੰਦੀ ਸਿੰਘ ਬੈਠੇ ਆ ਜਾਂ ਉਹ ਬਰਗਾੜੀ ਵਾਲਾ ਮੋਰਚਾ ਲਾ ਲਓ ਜਾਂ ਚੰਡੀਗੜ੍ਹ ਮਹਾਲੀ ਦੇ ਵਿੱਚ ਮੋਰਚਾ ਲਾ ਲਓ ਵੱਡਾ ਲੱਗਾ ਜਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਹੁਣ ਆਪਾਂ ਮੋਰਚੀ ਨਾ ਲਾਈਏ ਉਹ ਮੋਰਚਿਆਂ ਦੀ ਚਾਬੀ ਚਹਿ ਬੰਦੀ ਸਿੰਘਾਂ ਦੀ ਚਾਬੀ ਕਿੱਥੇ ਹੈ ਸੈਂਟਰ ਦੇ ਵਿੱਚ ਪਈ ਆ ਜਿਹੜੇ ਬੰਦੀ ਸਿੰਘ ਅੰਦਰ ਬੈਠੇ ਆ ਉਹਨਾਂ ਦੀ ਚਾਬੀ ਜਿਹੜੀ ਸੈਂਟਰ ਦੇ ਵਿੱਚ ਪਈ ਆ ਤੇ ਕਿਵੇਂ ਆਪਾਂ ਜੇਲ੍ਹੋਂ ਛਡਾ ਸਕਦੇ ਆ ਅੱਜ ਜਿਹੜੀ ਚਾਬੀ ਉਹ ਤੁਹਾਡੇ ਕੋਲ ਆ ਗਈ ਹੈ ਸਿਰਫ 1 ਜੂਨ ਤੱਕ ਤੁਸੀਂ ਏਕਾ ਕਰ ਲੋ ਇਕੱਠ ਕਰ ਲੋ ਮੇਰੇ ਤੋਂ ਸੂਝਵਾਨ ਜੋ ਸਿਆਣੇ ਜੋ ਵੱਡੇ ਜੋ ਉਮਰ ਚ ਕੁਛ ਮੇਰੇ ਛੋਟੇ ਵੀਰ ਵੀ ਬੈਠੇ ਆ ਉਹ ਅੱਜ ਚਾਬੀ ਜਿਹੜੀ ਤੁਹਾਡੇ ਕੋਲ ਆ ਗਈ 1 ਜੂਨ ਤੱਕ ਤੁਸੀਂ ਅੰਬਰਪਾਲ ਨੂੰ ਬੰਦੀ ਸਿੰਘਾਂ ਨੂੰ ਕਿਵੇਂ ਛੁਡਾ ਕੇ ਲਿਆਉਣਾ ਤੁਸੀਂ ਇਹ ਘਰੇ ਜਾ ਕੇ ਵਿਚਾਰ ਕਰਨੇ ਆ ਚਾਬੀ ਆ ਜੋ ਵੀ ਚੌ ਨਿਸ਼ਾਨ ਮਿਲੇਗਾ ਜੇ ਨਹੀਂ ਮਿਲਦਾ ਤੇ ਯਾਦ ਖੜੇ ਆ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਸਨਾਬੀ ਜਾਦਵੀ ਖੜੇ ਆ ਅੰਮ੍ਰਿਤਪਾਲ ਸਿੰਘ ਜੀ ਤੇ ਆਪਾਂ ਇਹਨਾਂ ਨੂੰ ਜਿਤਾ ਕੇ ਤੇ ਬਾਹਰ ਲੈ ਕੇ ਆਉਣਾ ਜਿੱਦਾਂ ਉਹਨੇ ਪੁਹਿਆਂ ਸਾਹਿਬ ਜੀ ਸਰਦਾਰ ਪੁਹਿਆਂ ਸਾਹਿਬ ਜੀ ਗੱਲਬਾਤ ਕਰਕੇ ਗਏ ਆ ਵੀ ਜਿੱਦਾਂ ਆਪਾਂ ਸਿਮਰਜੀਤ ਸਿੰਘ ਮਾਨ ਸਾਹਿਬ ਨੂੰ ਬਾਹਰ ਜਿਤਾ ਕੇ ਲਿਆਂਦਾ ਉਦਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਲਿਆਉਣਾ ਕੋਈ ਇੱਥੇ ਕਹਿਤ ਨਹੀਂ ਹੈਗਾ ਵੀ ਐਨਐਸਏ ਲਈ ਆ ਅੰਦਰ ਸੋੜਦਾ ਇੱਕ ਤੇ ਹੋਏ ਨਾ ਬੜਾ ਤਗੜਾ ਅਪਰਾਧ ਕੀਤਾ ਕਿਸੇ ਨੇ ਤੇ ਉਹਨੂੰ ਅੰਦਰ ਚਾਹ 302 ਲੱਗੀ ਹੈ ਚਾ ਕੋਈ ਅਪਰਾਧ ਕੀਤਾ ਚਾ ਕੋ ਫੜਿਆ ਗਿਆ ਤੇ ਕੇਸ ਪਾਇਆ ਆਪਾਂ ਅੰਦਰ ਫੇਰਦਾ ਵੇਖੋ ਨਜਾਇਜ਼ ਇੱਕ ਸਾਰਿਆਂ ਨੂੰ ਪਤਾ ਹੀ ਅੱਜ ਭਾਈ ਅਮਰਪਾਲ ਸਿੰਘ ਜੀ ਜੇਲ੍ਹ ਦੇ ਵਿੱਚ ਬੰਦਿਆ ਉਹਨੂੰ ਇੱਕੋ ਇੱਕ ਮੌਕਾ ਆ ਨਾ ਆਪਾਂ ਹਿਯਾਰ ਚਲਾਉਣਾ ਆ ਨਾ ਆਪਾਂ ਡਾਂਗ ਚਲਾਉਣੀ ਇੱਕ ਬਟਨ ਨੱਪਣਾ ਉਹ ਬਾਹਰ ਆ ਸਕਦੇ ਹਨ ਸੋ ਸਾਡੀ ਤੇ ਸਰਕਾਰ ਜੋ ਸਰਦਾਰ ਜਸਕਰਨ ਸਿੰਘ ਜੀ ਕਾਨ ਸਿੰਘ ਵਾਲਾ ਸ਼ਰਮਣੀ ਅਕਾਲਗਰ ਫਤਿਹ ਦੇ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਮਖੂ ਪਾਰਟੀ ਜਰਨਲਿਸਟ ਕਤਰ ਅਤੇ ਜ਼ਿਲ੍ਹਾ ਫਰੀਪੁਰ ਦੇ ਪ੍ਰਧਾਨ ਹੋਏ ਪਹੁੰਚੇ ਹਨ ਜੀ ਆਇਆਂ ਨੂੰ ਇਸੇ ਤਰ੍ਹਾਂ ਸੰਪਰਦਾ ਬਾਬਾ ਜੋਗਾ ਸਿੰਘ ਦਰਾਜ ਕੀ ਉਹਨਾਂ ਵੱਲੋਂ ਬਾਬਾ ਬਲਵਿੰਦਰ ਸਿੰਘ ਜੀ ਕਾਰਸ਼ੇ ਵਾਲੇ ਪਹੁੰਚੇ ਜੀ ਆਇਆਂ ਨੂੰ ਸਰਦਾਰ ਕਸ਼ਮੀਰ ਸਿੰਘ ਨਵਾਦਾ ਜਿਨ੍ਹਾਂ ਦੇ ਗ੍ਰਹਿ ਵਿਖੇ ਮੀਟਿੰਗ ਹੋਈ ਉਹਨਾਂ ਦਾ ਵੀ ਧੰਵਾਦ ਜਿਨ੍ਹਾਂ ਨੇ ਸਾਰੇ ਸਿੰਘਾਂ ਨੂੰ ਸੱਦ ਕੇ ਇਕੱਠਿਆਂ ਕੀਤਾ ਆ ਤੋ ਇਕੱਤਰ ਮਿਲੋ ਮੇਰੇ ਭਾਈ ਦੁੱਬਦਾ ਦੂ ਘਰ ਉਹਨੇ ਲਾਇ ਹਰ ਨਾਮੇ ਕੇ ਹੋਵੋ ਜੋੜੀ ਗੁਰਮਖ ਪੈਸੋ ਸਫਾ ਵਛਾਏ ਇਹੋ ਜੇ ਮੌਕੇ ਕਦੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇ ਵੀ ਆਏ ਸਿੰਘਾਂ ਦੇ ਕਹਿਣ ਤੇ ਗੁਰੂ ਸਾਹਿਬ ਜੀ ਦਲਕਾਰ ਕੇ ਮੁਗਲਾਂ ਨੂੰ ਉਹ ਤੋਂ ਅੱਗੇ ਮਾਸੀ ਵੱਲ ਚਲੇ ਗਏ ਜੋ ਜੇ ਸ਼ੇਰਾਂ ਦੀ ਗਿਣਤੀ ਕਰਨੀ ਹੋਵੇ ਸ਼ੇਰਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਹੈ ਇਸ ਕਰਕੇ ਤੁਸੀਂ ਸਾਰੇ ਸ਼ੇਰ ਬੈਠੇ ਹੋ ਤੁਸੀਂ ਕਿਸੇ ਦੇ ਨਤਾਜ ਨਹੀਂ ਕੋਈ ਤੁਹਾਨੂੰ ਕਹੇਗਾ ਕਿੱਧਰ ਘੁਰਦੇ ਐ ਕਿੱਧਰ ਨੂੰ ਜਾਣਾ ਆ ਜਿਆਦਾ ਸਮਾਂ ਨਾ ਲਵਾ ਹੁਣ ਮੈਂ ਬਾਬਾ ਸਾਡੇ ਸਵਰਨ ਸਿੰਘ ਜੀ ਮੱਖੀ ਤੋਂ ਪਹੁੰਚੇ ਜਿਨ੍ਹਾਂ ਨੇ ਬਹੁਤ ਵੱਡੀ ਮੀਟਿੰਗ ਕੀਤੀ ਹੈ ਕੱਲ ਮੱਖੀ ਕਰਾਂਗੇ ਕਿ ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਵਿਚਾਰ ਸੀਮਤ ਸਾਂ ਵਿੱਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਨਾਲ ਤੇ ਸਾਰੇ ਜਾਣਕਾਰ ਜੇ ਕਿ ਅੱਜ ਤੋਂ ਪਹਿਲਾਂ ਆਪਾਂ ਕੋਟਾ ਸਾਰੀਆਂ ਪਾਰਟੀਆਂ ਨੂੰ ਪਾਈਆਂ ਖਰਚੇ ਵੀ ਕੀਤੇ ਜੋਰ ਵੀ ਲਾਉਂਦੇ ਰਹੇ ਪਰ ਉਹਨਾਂ ਸਾਰਿਆਂ ਨੇ ਆਪਣੇ ਘਰ ਭਰਿਆ ਜੇ ਕੋਈ ਨਗਰਾਂ ਦਾ ਜੇ ਕਿਸੇ ਕੌਮ ਦਾ ਜਾਂ ਪੰਥ ਦਾ ਕਹਿੰਨੇ ਸਵਾਲ ਆ ਤੇ ਤੁਸੀਂ ਮੈਨੂੰ ਦੱਸ ਸਕਦੇ ਹੋ ਇੱਕੋ ਨੌਜਵਾਨ ਆਪਣੇ ਕੋਲ ਆਇਆ ਜਿਨੇ ਆਪਣੇ ਬੱਚਿਆਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢਣ ਦਾ ਯਤਨ ਕੀਤਾ ਅੰਦਰ ਸੰਚਾਰ ਦੀ ਲਹਿਰ ਉਹਨੇ ਧੋਰੀ ਨੌਜਵਾਨ ਨੇ ਕੌਮ ਦੀ ਆਵਾਜ਼ ਠਾਈ ਨਾ ਸਰਕਾਰਾਂ ਨੂੰ ਚੰਗਾ ਲੱਗਾ ਨਾ ਮੈਂ ਸੱਚ ਕਹਿੰਦਾ ਨਾ ਸਾਡੀਆਂ ਬਹੁਤੀਆਂ ਜਥੇਦਾਰੀਆਂ ਸੰਪਰਦਾਂ ਨੂੰ ਚੰਗਾ ਲੱਗਾ ਸਰਕਾਰਾਂ ਨੂੰ ਤੇ ਕੀ ਲੱਗਣਾ ਸਾਡੇ ਬਹੁਤੇ ਜਥੇਦਾਰਾਂ ਨੂੰ ਇਹ ਗੱਲ ਦੀ ਚੰਗੀ ਲੱਗੀ ਕਿ ਇੱਕ ਕੋਈ ਕੌਮ ਦਾ ਰਖਵਾਲਾ ਅੱਗੇ ਆ ਜਾਏ ਸਾਰਿਆਂ ਨੇ ਰਲ ਮਿਲ ਕੇ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰਵਾਇਆ ਹੁਣ ਇੱਕੋ ਹੀ ਆਪਣੇ ਕੋਲ ਯਤਨ ਆਪਣੇ ਵੱਡੇ-ਵਡੇਰੇ ਲੜਾਈਆਂ ਕਰਕੇ ਜਿੱਤਾਂ ਪ੍ਰਾਪਤ ਕਰਦੇ ਰਹਿ ਤੇ ਆਪਾਂ ਤੁਹਾਨੂੰ ਲੜਾਈ ਵਿੱਚ ਇੱਕ ਬਚਨ ਨੱਪਣ ਦੀ ਕਰਨੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਦਦ ਉਹ ਸਰਦਾਰ ਪਸ਼ਮੀਰ ਸਿੰਘ ਜੀ ਦੀ ਨਵਾਜ਼ਾ ਸੰਗਤ ਦੇ ਰੂਪ ਵਿੱਚ ਜੁੜ ਬਿਠੇ ਗੁਰੂ ਗੋਖਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਮ ਦਾ ਸਮਾਂ ਬੜਾ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਰੇ ਇੱਥੇ ਆਏ ਹੋ ਪਹਿਲਾਂ ਤਾਂ ਅਸੀਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਤੇ ਜਿਸ ਕੰਮ ਲਈ ਤੁਸੀਂ ਜਿਸ ਮਕਸਦ ਲਈ ਤੁਸੀਂ ਇਕੱਠੇ ਹੋਏ ਹੋ ਇਹ ਵੀ ਬੜਾ ਜ਼ਰੂਰੀ ਹੈ ਕਿਉਂਕਿ ਇੱਕ ਤਾਂ ਹੁੰਦਾ ਰਾਤ ਨੂੰ ਚੋਰੀ ਹੁੰਦੀ ਹੈ ਆਪਣੀ ਦਿਨ ਦਿਹਾੜੇ ਚੋਰੀ ਹੋ ਰਹੀ ਏ ਤੇ ਆਪਾਂ ਨੂੰ ਇਸ ਚੋਰੀ ਤੋਂ ਬਚਣ ਲਈ ਸਾਰਿਆਂ ਨੂੰ ਸੁਚੇਤ ਹੋਣਾ ਪਏਗਾ ਇਕੱਲੇ ਇਕੱਲੇ ਨੂੰ ਅਮਰਤਪਾਲ ਬੰਨਾ ਪਏਗਾ ਇਕੱਲੇ ਇਕੱਲੇ ਨੂੰ ਜਸਕਰਨ ਸਿੰਘ ਕਾਨ ਸਿੰਘ ਵਾਲਾ ਬੰਨਾ ਪਏਗਾ ਇਹ ਜਿਵੇਂ ਮੇਰੇ ਤੋਂ ਪਹਿਲਾਂ ਜਸਵੰਤ ਸਿੰਘ ਜੀ ਕਹਿ ਰਹੇ ਸੀ ਕਿ ਸਿੱਖ ਸਿਆਸਤ ਦੇ ਸਿੱਖਾਂ ਨੂੰ ਉਚਰਣ ਵਾਸਤੇ ਸਿੱਖਾਂ ਨੂੰ ਦੱਬਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ ਹੈ ਘੱਟ ਗਿਣਤੀ ਕਾਮਾ ਨੂੰ ਹਮੇਸ਼ਾ ਹੀ ਦਬਾਇਆ ਜਾਂਦਾ ਹੈ ਵੱਧ ਗਿਣਤੀ ਕਾਮਾ ਵੱਲੋਂ ਦੂਜੇ ਪਾਸੇ ਅੱਜ ਸਾਡਾ ਕਿਸਾਨ ਉਹ ਬੈਠਾ ਹੈ ਧਰਨਿਆਂ ਤੇ ਮਜ਼ਦੂਰ ਧਰਨਿਆਂ ਤੇ ਆ ਦੁਕਾਨਦਾਰ ਧਰਨਿਆਂ ਤੇ ਆ ਦੁਕਾਨਦਾਰ ਨੂੰ ਮਾਰ ਦਿੱਤਾ ਜਾ ਰਿਹਾ ਹੈ ਕਿਸਾਨ ਨੂੰ ਮਾਰ ਦਿੱਤਾ ਜਾ ਰਿਹਾ ਮਜ਼ਦੂਰ ਨੂੰ ਮਾਰ ਦਿੱਤਾ ਜਾ ਰਿਹਾ ਤੇ ਇਹ ਵੱਖ-ਵੱਖ ਰੂਪ ਚ ਵੱਖ-ਵੱਖ ਰੰਗਾਂ ਚਾਹੁੰਦੇ ਨੇ ਆਪਾਂ ਨੂੰ ਇੰਜ ਲੱਗਦਾ ਹੈ ਕਿ ਜਿਵੇਂ ਆਹ ਤਾਂ ਜੀ ਬਦਲਦਲ ਦਾ ਬੰਦਾ ਹੈ ਆ ਜੀ ਕਾਂਗਰਸ ਦਾ ਬੰਦਾ ਹੈ ਆ ਭਾਜਪਾ ਦਾ ਬੰਦਾ ਹੈ ਤੇ ਆ ਜਵੇਂ ਜਿਹੜੇ ਆਪਾਂ ਪੈਦਾ ਕੀਤੇ ਆਪ ਦਾ ਹੈ ਗੁਰੂ ਪਿਆਰੇ ਸਾਧ ਸੰਗਤ ਜੀ ਇਹ ਸਾਰੇ ਉਪਰੋਂ ਇਕੱਠੇ ਨੇ ਇਹ ਤੁਹਾਨੂੰ ਉਹਨ ਖੇਡਣ ਲਈ ਵੱਖ-ਵੱਖ ਨੇ ਚਿਹਰੇ ਇਹਨਾਂ ਦੇ ਵੱਖਰੇ-ਵੱਖਰੇ ਨੇ ਪਰ ਇਹਨਾਂ ਦੀ ਸੋਚ ਇਹਨਾਂ ਦੀ ਗੱਲ ਇਹ ਸਾਰੀ ਇੱਕ ਹੈ ਹੁਣ ਆਪਣੇ ਕੋਲ ਬੜਾ ਵਧੀਆ ਮੌਕਾ ਆ ਗਿਆ ਮੈਂ ਜ਼ਿਆਦਾ ਸਮਾਂ ਨਹੀਂ ਰਹਿਣਾ ਕਿਉਂਕਿ ਪ੍ਰਧਾਨ ਸਾਹਿਬ ਨੇ ਬੋਲਣਾ ਮੇਰੇ ਤੋਂ ਬਾਅਦ ਸੀਨੀਅਰ ਲੀਡਰਸ਼ਿਪ ਨੇ ਬੋਲਣਾ ਹੈ ਬੜਾ ਵਧੀਆ ਸਮਾਂ ਆ ਗਿਆ ਹੈ ਕਿ ਆਪਾਂ ਸਾਰੇ ਸਤਰਕ ਹੋਈਏ ਕੋਈ ਕਿਸੇ ਨੂੰ ਪੋਲਕ ਬੂਦ ਦੀ ਲੱੜਣਾ ਨਾ ਪਵੇ ਕਿ ਅਸੀਂ ਪੋਲਕ ਬੂਦ ਕਿੱਥੇ ਲਾਉਣਾ ਹੈ ਕਿਵੇਂ ਲਾਉਣਾ ਉੱਥੇ ਬੰਦਾ ਹੈ ਨਹੀਂ ਆਪੋ ਆਪਣੀ ਡਿਊਟੀ ਸਮਝ ਕੇ ਕੱਲਾ-ਕੱਲਾ ਬਰਾਜੋਟ ਵੀ ਵੋਟ ਵੀ ਆਪਣੀਆਂ ਤੇ ਨੋਟ ਪਾਸੇ ਆਉਣੇ ਆ ਤੇ ਟੁਕੜਬੋਚ ਆਪਾਂ ਵੇ ਬਣ ਜਾਣਾ ਜੇ ਆਪਾਂ ਆਪਣੇ ਮਾਰਗ ਤੋਂ ਭਟਕ ਗਏ ਗੱਲ ਕੋੜੀ ਨਹੀਂ ਲੱਗੇ ਤੁਹਾਨੂੰ ਮੈਂ ਤੁਹਾਡੇ ਜੋ ਆ ਆਪਾਂ ਹਣ ਕਿਸੇ ਦੇ ਟੁਕੜੇ ਤੇ ਨਹੀਂ ਗਰਮ ਪਿਆ ਰਹੇ ਉਹ ਵੀ ਤੁਹਾਨੂੰ ਆਹ ਦੇ ਦੇਾਂਗੇ ਉਹ ਦੇ ਦੇਾਂਗੇ ਮੈਨਾਂ ਤੁਹਾਨੂੰ ਕਿਸੇ ਕੋਲੋਂ ਕੁਝ ਨਹੀਂ ਜਿਏਗਾ ਕਾਰਨ ਕੋਈ ਆ ਮੇਨੇ ਇੱਕ ਛੋਟਾ ਜਿਹਾ ਵਜਨ ਆਉਂਦਿਆਂ ਉਹਦੇ ਚੀਤੇ ਆਉਣ ਡਿਆ ਸੀ ਸਮਾਂ ਮੈਂ ਜ਼ਿਆਦਾ ਨਹੀਂ ਲੈਣਾ ਤੁਹਾਡਾ ਵੀ ਇਸੇ ਤਰ੍ਹਾਂ ਦਾ ਮਾਹੌਲ ਜੰਗਲਾਂ 'ਚ ਵੀ ਬਣਦਾ ਹੈ ਤੇ ਵੈਸੇ ਇਹ ਵੀ ਜੰਗਲ ਹੀ ਬਣ ਗਿਆ ਜੇ ਆਪਾਂ ਕੀ ਹੈ ਨਾ ਪੰਜਾਬ 'ਚ ਕੋਈ ਰਾਜ ਭਾਗ ਹੈ ਕਹਿੰਦਾ ਜੰਗਲ ਹੀ ਹੈ ਗਰਮ ਪਿਆ ਰਹੇ ਇਹ ਚੋਂ ਪਤਾ ਨਹੀਂਗਾ ਵੀ ਲੁੱਟਣ ਕੁੱਟਣ ਵਾਲਿਆਂ ਨੇ ਕਿਹੜੀ ਬਣਿਆ ਮਿਲ ਪੈਣਾ ਤੇ ਕਿੱਥੋਂ ਨਿਕਲ ਆਉਣਾ ਤੇ ਕੀ ਕਰ ਦੇਣਾ ਜੰਗਲ ਹੀ ਬਣ ਗਿਆ ਪਰ ਜੰਗਲਾਂ ਚ ਵੀ ਇਹ ਚੀਜ਼ਾਂ ਚੱਲਦੀਆਂ ਤੇ ਬੜੀ ਸੋਹਣੀ ਜੀ ਗੱਲ ਸੀ ਉਹ ਕਹਿੰਦੇ ਵੀ ਜੰਗਲ ਦੇ ਵਿੱਚ ਵੋਟਾਂ ਪੈਣ ਲੱਗੀਆਂ ਤੇ ਭੇਡਾ ਦਾ ਘਟ ਬੜਾ ਜ਼ਿਆਦਾ ਸੀ ਤੇ ਸ਼ੇਰ ਵੀ ਖਲੋਤਾ ਸੀ ਤੇ ਸ਼ੇਰ ਨੇ ਵੇਖਿਆ ਵੀ ਇਹਨਾਂ ਨੂੰ ਵੜਾਓ ਇਹਨਾਂ ਨੂੰ ਕਿਸ ਤਰ੍ਹਾਂ ਬਣਾ ਲਓ ਜੋ ਅੱਜ ਸਾਡੇ ਨਾ ਹੋਣ ਲਿਆ ਤੇ ਉਹ ਕਹਿਣ ਲੱਗਾ ਵੀ ਸ਼ੇਰ ਕਹਿਣ ਲੱਗਾ ਵੀ ਜੇ ਮੈਂ ਜਿੱਤ ਗਿਆ ਨਾ ਤੇ ਸਾਰਿਆਂ ਨੂੰ ਇੱਕ ਇੱਕ ਟੰਬਰ ਦੇਵਾਂਗਾ ਸ਼ੇਰ ਕਹਿਣ ਲੱਗਾ ਗੁਰੂ ਜਿਆਰੋ ਵੀ ਜੇ ਮੈਂ ਜਿੱਤ ਗਿਆ ਤੇ ਸਾਰਿਆਂ ਨੂੰ ਇੱਕ ਇੱਕ ਕੰਬਲ ਦੇਵਾਂਗਾ ਖਿਆਲ ਕਰਿਓ ਉਹ ਕੋਸ਼ੋਗੇ ਕਹਿੰਦੇ ਆ ਚੰਗੀ ਗੱਲ ਤੇ ਆਪਾਂ ਨੂੰ ਕੰਬਲ ਮਿਲੂਗਾ ਤੇ ਸ਼ੇਰ ਨੂੰ ਜਦਾ ਰੀਏ ਉਹਨਾਂ ਦੇ ਵਿੱਚ ਕੋਈ ਸਿਆਣਾ ਢੇਡੂ ਬੈਠਾ ਆਈ ਕਹਿੰਦਾ ਕਮਲੇਬਾਈ ਜੀ ਨੇ ਕੋਸ਼ ਕਿਉਂ ਹੀ ਕਹਿੰਦੇ ਉਹ ਕਹਿੰਦੇ ਕੋਸ਼ ਇਹ ਗੱਲ ਤੇ ਨਹੀਂ ਵੀ ਕੰਬਲ ਮਿਲਣੇ ਅੱਗੇ ਕਿਸੇ ਨੇ ਕੋਈ ਦੱਤਾ ਨਹੀਂ ਉਹਾਂ ਦਾ ਵੀ ਕੰਬਲ ਤੇ ਮਿਲਣਿਆ ਪਰ ਉਹਨਾਂ ਤੁਹਾਡੀ ਲੈਣੀ ਤੁਹਾਡੀ ਉਹਨ ਲਾ ਕੇ ਕੰਬਲ ਬਣਾਣੇ ਨਾ ਨੇ ਆਪਣੇ ਕੋਲ ਕੁਝ ਨਹੀਂ ਦੇਣਾ ਇਹ ਸਾਰਾ ਅਜ ਬੜਨ ਦੇ ਵਿਗਿਆ ਗੁਰਮਤਿਆਰ ਇਹ ਉਹਨੂੰ ਵੀ ਠਾਉਣਾ ਤੇ ਉਹ ਉਧਰ ਗੈਦਰਾ ਜਿਹੜੇ ਬੰਦੀ ਸਿੰਘ ਉਹਨਾਂ ਨੂੰ ਵੀ ਰਿਹਰਤ ਕਰਾਉਣਾ ਹੋਣਗੇ ਜਿਹੜੇ ਭਾਈ ਅਮਰ ਸਿੰਘ ਪਾਦੁਰਗੇ ਗਾੜੀ ਆਉਣਗੇ ਨਹੀਂ ਤੇ ਨਹੀਂ ਕੋਈ ਗੱਲਾਂ ਨਹੀਂ ਵੀ ਕਰਨ ਵਾਲੀਆਂ ਜਦੋਂ ਅ ਫਿਰ ਆਪਾਂ ਬੜਿਆ ਹੁੰਦਾ ਜਿਹੜੇ ਮਰਦੀ ਕਾਨੂੰਨ ਪਾਸ ਕਰਦੇ ਨੇ ਕਿਸੇ ਨੇ ਟੱਕਣਾ ਤੇ ਮੌਕੇ ਨਾ ਗਵਾਇਆ ਕਰ ਅੱਗੇ ਬੀਬੀ ਸਾਰਨ ਵਾਲਾ ਮੌਕਾ ਆਪਾਂ ਗਵਾਇਆ ਵਾ ਸਾੰਬਿਆ ਨਹੀਂ ਇਹ ਗੁਰਮਤਿਆਰ ਦੇ ਮੈਂ ਹੋਂਡਿਆ ਮੇਰਾ ਛੋਟਾ ਬੇਟਾ ਪੜ੍ਹ ਲਿਆ ਅੰਕੀ ਪਰ ਉਹ ਨਹੀਂ ਮਨਵਾਜੀ ਸਵੇਰੇ ਜਦ ਮੈਂ ਕਹਿ ਰਾਨ ਦੋਨੋਂ ਮੇਰਾ ਦੇਗ ਲਾ ਕੇ ਪਾਈ ਤੂੰ ਗਿਆ ਹੀ ਮਰਜ਼ ਪਾਉਦਾ ਇੰਨੀ ਚਰਦਾ ਲਾਣਾ ਜੱਲੂ ਬਰਦਨ ਨੂੰ ਗਿਆ ਹੀ ਮੈਂ ਕਹਿ ਤਾਨੂੰ ਉਹ ਜਿੰਦਾ ਮੈਂ ਜਾ ਰਹਾ ਹਾਂ ਸਾਰੇ ਹੁਣ ਜੇਲਾਂ ਚ ਬੰਦ ਨੇ ਤੁਹਾਡੇ ਸਾਹਮਣੇ ਮੈਂ ਕੋਈ ਜ਼ਿਆਦਾ ਕਿਸੇ ਤੇ ਉਕਤਾ ਚੀਨੀ ਨਾ ਕਰਾਂ ਕਿਉਂਕਿ ਉਹ ਵੱਡੇ ਸਭ ਤੋਂ ਵੱਡੇ ਨਿਕਲੇ ਚੋਰ ਸਭ ਤੋਂ ਵੱਡੇ ਧਾਕੂ ਸਭ ਤੋਂ ਵੱਡੇ ਉਪਰੀ ਸਾਚਾਰੀ ਉਹ ਨਿਕਲੇ ਨੇ ਤੇ ਡਰਗ ਦੇ ਕੇਸਾਂ ਚ ਅੰਦਰ ਨੇ ਸੋ ਮੇਰਾ ਆਪ ਜੀ ਨੂੰ ਇਹੀ ਕਹਿਣ ਦਾ ਮਕਸਦ ਇੱਕੋ ਹੈ ਦਿਨ ਰਾਤ ਦੇ ਕਰਕੇ ਭਾਈ ਅਮਰਪਾਲ ਨੂੰ ਬਾਹਰ ਕਢਾਈਏ ਬਹੁਤ ਵੱਡੀ ਗਿਣਤੀ ਦੇ ਜਿਤਾਈਏ ਤੇ ਜਿਹੜੇ ਆਪਣੇ ਉਹਨੂੰ ਪੰਥਕ ਹੁੰਦੇ ਨੇ ਜਿਹੜੇ ਕਹਿੰਦੇ ਸਾਡੇ ਤੇ ਮੋਰ ਲੱਗੀ ਪੰਧ ਦੀ ਉਹ ਵੀ ਤੁਹਾਡੇ ਸਾਹਮਣੇ ਆ ਗਿਆ ਕਿ ਕੀ ਉਹ ਪੰਥਕ ਨੇ ਇਹਦੇ ਕੌਣ ਪੰਥ ਹੈ ਬੜੀ ਵਧੀਆ ਮਹਾਰਾਜ ਨੇ ਗੇਮ ਕੀਤੀ ਏ ਸਾਰੇ ਨਨ ਤਰ੍ਹਾਂ ਇੱਕੇ ਛਰਨੇ ਜੋ ਹੋ ਜਾਣਾ ਏ ਇਸ ਇਲੈਕਸ਼ਨ ਦੇ ਵਿੱਚ ਸੋ ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਫਰੋਜਪੁਰ ਤੋਂ ਸਰਦਾਰ ਜਸਕਰਨ ਸਿੰਘ ਜੀ ਕਾਰਸਿੰਗ ਵਾਲਾ ਨੇ ਇਹਨਾਂ ਦਾ ਸਾਥ ਦਿਓ ਜਿੱਥੇ-ਜਿੱਥੇ ਰਿਸ਼ਤੇਦਾਰੀਆਂ ਨੇ ਹਾਂਜੀ ਸਰ ਅੱਜ ਕ੍ਰਿਆਲੇ ਦੇ ਵਿੱਚ ਸ਼੍ਰੋਮੀ ਅਕਾਲੀ ਦਲ ਫਤਿਹ ਦੀ ਮੀਟਿੰਗ ਕੀਤੀ ਜੀ ਤੁਹਾਡੀ ਤੇ ਕਿੰਨਾ ਕੁ ਰਿਸਪੌਂਸ ਜਿਹੜਾ ਏ ਪੰਜਾਬ ਨੌਰਵੰਨਾਂ ਵਾਲਾ ਮਿਲਿਆ ਅੱਜ ਅਸੀਂ ਸਾਰਿਆਂ ਨੇ ਰਲ ਕੇ ਨਗਰ ਘਰਿਆਲਾ ਦੇ ਵਿੱਚ ਹਲਕਾ ਜਿਹੜਾ ਖੇਮ ਕਰਨ ਦੇ ਸਾਰੇ ਸਿੱਖਾਂ ਦੀ ਤੇ ਇਹ ਹਲਕੇ ਨਾਲ ਪਿਆਰ ਕਰਨ ਵਾਲੇ ਸਾਰੇ ਕੌਮੀ ਬੰਦਿਆਂ ਦੀ ਮੀਟਿੰਗ ਕੀਤੀ ਹੈ ਇਹ ਸਾਰੀ ਜਿਹੜੀ ਮੀਟਿੰਗ ਹੈ ਪਾਰਟੀ ਜਿਹੜੀ ਹੁੰਦੀ ਹੈ ਛੋਟੀ ਹੁੰਦੀ ਹੈ ਤੇ ਕੌਮ ਹੁੰਦੀ ਹੈ ਵੱਡੀ ਅਪਰਾਲਾ ਦਾ ਭਮਾ ਨਵਾਦਾ ਸਾਹਿਬ ਨੇ ਸਾਫ ਸਿੰਘ ਹੋਰ ਇਹਨੇ ਛੰਨਾਂ ਸਾਹਿਬ ਹੋਰ ਇਹਨੇ ਅਸੀਂ ਸਾਰਿਆਂ ਨੇ ਮੱਖੀ ਸਾਹਿਬ ਹੋਰ ਇਹਨੇ ਬਲਵਿੰਦਰ ਸਿੰਘ ਹੋਰਾਂ ਨੇ ਸਾਰਿਆਂ ਨੇ ਰਲ ਕੇ ਸੀ ਕੀਤਾ ਅਪਰਾਲਾ ਤਾਂ ਅਪਰਾਲਾ ਕੋਈ ਨਾ ਤੇ ਕੋਈ ਕਰਦਾ ਹੈ ਇਹ ਮੀਟਿੰਗ ਕਰਨ ਦਾ ਮਸਤ ਸੀ ਕਿ ਪੰਜਾਬ ਦੇ ਲੋਕਾਂ ਨੇ ਆਪਣੇ ਭਵਿੱਖ ਦਾ ਫੈਸਲਾ ਪੰਜ ਸਾਲ ਲਈ ਕਰਨਾ ਇਹ ਪਾਵਰ ਜਿਹੜੀ ਦਿੱਲੀ ਤੋਂ ਚੱਲ ਕੇ ਅੱਜ ਸਾਡੇ ਪਿੰਡਾਂ ਦੇ ਵਿੱਚ ਦੁਕਾਨਾਂ ਸਕੂਲਾਂ ਕਾਲਜਾਂ ਕਹਿੰਨ ਤੋਂ ਪਾਬ ਚੌਂਕਾਂ ਤੱਕ ਚੱਲ ਕੇ ਆ ਗਈ ਹੈ ਹੁਣ ਇਹ ਪਾਵਰ ਦਿੱਲੀ ਦੀ ਪਾਰਲੀਮੈਂਟ ਜਿਹੜੀ ਸਾਨੂੰ ਮਾਰਨਾ ਚਾਹੁੰਦੀ ਸੀ ਜਿਹੜੀ ਸਾਡੇ ਸਿੰਘਾਂ ਨੂੰ ਅੰਦਰ ਰੱਖਦੀ ਹੈ ਸੋਚ ਜਿਹੜੀ ਸਿੰਘ ਸਾਡੇ ਸੋਚਾ ਦੀ ਪੰਜਾਬੀ ਮਾਂ ਬੋਲੀ ਦਾ ਖਤਮ ਕਰਨਾ ਚਾਹੁੰਦੀ ਹੈ ਜਿਹੜੀ ਸੋਚ ਸਾਡੇ ਬਾਰਡਰ ਬੰਦ ਕਰਨਾ ਚਾਹੁੰਦੀ ਹੈ ਜਿਹੜੀ ਸੋਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਮਹੱਤਤਾ ਦਿੰਦੀ ਹੈ ਜਿਹੜੀ 700 ਕਿਸਾਨ ਜਿਹੜੇ ਸਾਡੇ ਮਾਰਤੇ ਐ ਉਹ ਸੋਚ ਉਹਨਾਂ ਨੂੰ ਮਾਰਨ ਦੇ ਵਿੱਚ ਤੇ ਮਾਰਉਣ ਦੇ ਵਿੱਚ ਸਹਾਇਤਾ ਕਰਦੀ ਹੈ ਉਹ ਸੋਚ ਨੂੰ ਸਾਈਡ ਤੇ ਕਰਨ ਲਈ ਇੱਕ ਮਾਨਵਤਾਵਾਦੀ ਸੋਚ ਜਿਹਦੇ ਵਿੱਚ ਹਿੰਦੂ ਮੁਸਲਮਾਨ ਸਿੱਖ ਸਾਈ ਸਾਰਿਆਂ ਦਾ ਭਲਾ ਹੋ ਜਾਵੇ ਤੇ ਸਾਰੇ ਪਿਆਰ ਨਾਲ ਉਹ ਸੋਚ ਅੱਜ ਚੱਲ ਕੇ ਪੈਦਾ ਕਰਨ ਦੇ ਲਈ ਪਿੰਡਾਂ ਦੇ ਗੇਟਾਂ ਦਰਵਾਜ਼ਿਆਂ 'ਚ ਆ ਗਈ ਹੈ ਇਹ ਕਹਿਣ ਤੋਂ ਭਾਵ ਕਹਿਣ ਤੋਂ ਭਾਵ ਪੰਜਾਬ ਦੇ ਲੋਕਾਂ ਨੇ 1 ਜੂਨ 2024 ਨੂੰ ਮਤਦਾਨ ਕਰਨਾ ਹੈ ਕਹਿਣ ਤੋਂ ਭਾਵ ਅਕਲ ਦਾ ਦਾਨ ਕਰਕੇ ਆਪਣਾ ਨਮਾਇੰਦਾ ਪਾਰਲੀਮੈਂਟ ਵਿੱਚ ਭੇਜਣਾ ਹੈ ਤੇ ਫੇਰ ਭਾਈ ਅਮਰਤਪਾਲ ਸਿੰਘ ਜਿਹੜੇ ਬੜੇ ਲਿਆਕਤਮੰਦ ਹੈ ਮਾਨਵਤਾਵਾਦੀ ਹੈ ਸਰਬੱਤ ਦਾ ਭਲਾ ਚਾਹੁੰਦੇ ਆ ਉਹਨੂੰ ਹਿੰਦੂ ਮੁਸਲਮਾਨ ਸਿੱਖ ਸਾਈ ਨੌਜਵਾਨ ਸਾਰੇ ਉਹਨੂੰ ਪਿਆਰ ਕਰਦੇ ਆ ਤੇ ਉਹ ਇੱਥੇ ਚੋਣ ਲੜ ਰਹੇ ਨੇ ਅਸੀਂ ਉਹ ਸਬੰਧ ਦੇ ਵਿੱਚ ਸਾਰੀਆਂ ਖੇਮ ਕਰਨ ਹਲਕੇ ਦੇ ਵਿੱਚ ਭੁਈਆ ਸਾਹਿਬ ਆਇਆ ਕਰਮ ਸਿੰਘ ਹੋਰੀ ਸਾਡੇ ਮੀਤੀ ਪ੍ਰਧਾਨ ਇਹਨਾਂ ਦੀ ਅਸੀਂ ਪਹਿਲਾਂ ਹੀ ਡਿਊਟੀਆਂ ਆਪਣੇ ਖੰਡੂਰ ਸਾਹਿਬ ਹਲਕੇ ਵਿੱਚ ਲਾਤੀਆਂ ਸੀਗੀਆਂ ਤੇ ਉਹ ਸਬੰਧ ਵਿੱਚ ਇਹ ਮੀਟਿੰਗ ਹੋਈ ਹੈ ਮੀਟਿੰਗ ਬੜੀ ਅਤਿਸ਼ਾਹਪੂਰਵਕ ਸੀਗੀ ਤੇ ਇਸ ਤੋਂ ਸਾਬਤ ਹੁੰਦਾ ਕਿ ਭਾਈ ਅਮਰਪਾਲ ਸੰਗਤ ਦੇ ਸਹਿਯੋਗ ਦੇ ਨਾਲ ਕਿਉਂਕਿ ਸੰਗਤ ਵੱਡੀ ਹੈ 4.5 ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਕੇ ਜਾਣਗੇ ਤੇ ਫਿਰ ਜਿਹੜੇ ਵੀ ਬੰਦੇ ਇਹਦੇ ਬਾਰੇ ਊਲ ਜਲੂਲ ਬੋਲਦੇ ਆ ਕੋਈ ਫੇਸ ਤੇ ਉਹਨੂੰ ਨਹੀਂ ਬੋਲਣਾ ਚਾਹੀਦਾ ਪਤਾ ਨਹੀਂ ਲੱਗਦਾ ਮਹਾਰਾਜ ਕਿਹੜੇ ਰੰਗਾਂ ਦੇ ਵਿੱਚ ਰਾਜੀ ਹੈ ਤੇ ਵਿਰਸਾ ਸਿੰਘ ਬਲਟੋਏ ਨੂੰ ਇਹੋ ਜੀ ਭਾਸ਼ਾ ਨਹੀਂ ਬੋਲਣੀ ਚਾਹੀਦੀ ਜਿਹੜੋ ਬੋਲਦਾ ਜਿਉ ਕੁਰਬਾਨੀ ਵਾਲਾ ਬੰਦਾ ਤੇ ਕੁਰਬਾਨੀ ਵਾਲਾ ਬੰਦਾ ਜੇ ਉਹਨੇ ਦੋ ਵਾਰੀ ਐਨਐਸਓ ਦੀ ਤੇ ਲੱਗੀ ਆ ਤੇ ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਤੇਰੇ ਐਨਐਸ ਨਹੀਂ ਲੱਗੀ ਤੇ ਫਿਰ ਉਹ ਜਿਹੇ ਬੰਦਿਆਂ ਨੂੰ ਕੁਰਬਾਨੀਆਂ ਵਾਲਿਆਂ ਦੇ ਖਿਲਾਫ ਆਏ ਨਹੀਂ ਬੋਲਣਾ ਚਾਹੀਦਾ ਕਿ ਜੀ ਉਹ ਡਰ ਕੇ ਭੱਜ ਗਿਆ ਜੀ ਇਹ ਭੱਜ ਗਿਆ ਇਹ ਨਹੀਂ ਹੁੰਦਾ ਕਈ ਵਾਰੀ ਤਾਂ ਗੁਰੂ ਗੋਬਿੰਦ ਸਿੰਘ ਨੂੰ ਵੀ ਅਸੀਂ ਉਹਦਾ ਨਾਲ ਮੁਕਾਬਲਾ ਤਾਂ ਨਹੀਂ ਕਰਤੇ ਸਿੱਖਾਂ ਨੇ ਉਹਨੂੰ ਇੱਚ ਦਾ ਪੀਰ ਬਣਾ ਕੇ ਕੱਢਤਾ ਸੀਗਾ ਐ ਨਹੀਂ ਹੋਇਆ ਕਰਦਾ ਹੁੰਦਾ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਦੇ ਨਾਲ ਤੁਲਨਾ ਕਰਦੇ ਆ ਸਿੱਖ ਆਪਦੀ ਰਣਨੀਤੀ ਸਮੇਂ-ਸਮੇਂ ਬਣਾਉਂਦੇ ਰਹਿੰਦੇ ਆ ਤੇ ਕਰਦੇ ਰਹਿੰਦੇ ਆ ਕਈ ਵੀ ਸ਼ਿੱਧੀਆਂ ਵੀ ਦਿੰਦੇ ਆ ਉਹਨੇ ਅੱਜ ਤੱਕ ਇਹ ਤਾਂ ਨਹੀਂ ਕਿਹਾ ਵੀ ਮੈਨੂੰ ਜੇਲ੍ਹ ਚੋਂ ਕਢਾਓ ਉਹਨੇ ਇੱਕ ਦਿਨ ਵੀ ਨਹੀਂ ਕਿਹਾ ਉਹਨੇ ਕਦੋਂ ਕਿਹਾ ਮੈਨੂੰ ਜੇਲ੍ਹ ਚੋਂ ਕਢਾਓ ਇਹ ਤਾਂ ਸੰਗਤ ਕਹਿ ਰਹੀ ਆ ਪਿਆਰ ਵੀ ਉਹਨੂੰ ਕੱਢਣਾ ਚਾਹੀਦਾ ਇਹਦੇ ਬੰਦੀ ਸਿੰਘ ਕਿਹੜੇ ਕਹਿੰਦੇ ਆ ਵੀ ਸਾਨੂੰ ਕਢਾਓ ਉਹ ਵੀ 33 32 ਸਾਲ ਤੋਂ ਬੈਠੇ ਰਹੇ ਆ ਤੇ ਫੇਰ ਉਹ ਜਿਹੜੇ ਆ ਉਹ ਤਾਂ ਨਹੀਂ ਕਹਿੰਦੇ ਸਾਨੂੰ ਕਢਾਓ ਅਸ ਇਹ ਤਾਂ ਸਾਡਾ ਫਰਜ਼ ਆ ਵੀ ਅਸੀਂ ਉਹਨਾਂ ਨੂੰ ਕਢਾਈਏ ਉਹ ਆਪਣਾ ਫਰਜ਼ ਨਿਭਾਈ ਜਾਂਦੇ ਆ ਤੇ ਜੇ ਫਰਜ਼ ਕਰੋ ਅਸੀਂ ਹੁਣੇ ਕਿਹਾ ਵੀ ਹੁਣ ਮੌਕਾ ਆ ਗਿਆ ਜਦੋਂ ਇੰਡੀਅਨ ਸਟੇਟ ਸਾਡੀ ਸੁਣਦੀ ਨਾ ਸਾਡੀ ਪ੍ਰਧਾਨ ਮੰਤਰੀ ਸੁਣਦਾ ਨਾ ਪ੍ਰੈਜ਼ੀਡੈਂਟ ਸੁਣਦਾ ਨਾ ਐਮਪੀ ਸੁਣਦਾ ਨਾ ਜੱਜ ਸੁਣਦੇ ਆ ਨਾ ਸਾਡੀ ਗੱਲ ਨੈਸ਼ਨਲ ਹਿਊਮਰਾਈਟ ਸੁਣਦਾ ਨਾ ਸਾਡੀ ਗੱਲ ਮਿਨੋਰਟੀ ਕਮਿਸ਼ਨ ਜੋ ਕਟਗੰਦੀਆਂ ਦੀ ਗੱਲ ਉਹਨੇ ਨੋਟਿਸ ਹੀ ਨਹੀਂ ਲਿਆ ਨਾ ਚੀਫ ਮਿਨਿਸਟਰ ਸੁਣਦਾ ਤੇ ਨਾ 92 ਐਮਐਲਏ ਜਿਹੜੇ ਬਰਾਏ ਉਹ ਗੱਲ ਜਿੱਦ ਸੁਣਦੇ ਨਹੀਂ ਫਿਰ ਸੰਵਧਾਨ ਦੀ ਧਾਰਾ 14 ਉ ਨੀਕੀ ਦੇ ਮੁਤਾਬਕ ਧਰਨਾ ਮਜਹਰਾ ਹੈ ਹੁਣ ਯਾਰ ਧਰਨੇ ਮਜਹਰੇ ਦਾ ਮੌਕਾ ਨੂੰ ਚੋਣਾਂ ਦਾ ਮੌਕਾ ਤੇ ਫਿਰ ਚੋਣ ਲੜਾਂਗੇ